ਆ ਬਾਬੇ ਗੁੜ, ਬਸ ਇੱਕ ਦੋ ਦਿਨ ਦੇ ਵਿੱਚ ਵਿੱਚ ਤੁਹਾਨੂੰ ਗੁੜ ਦੀ ਵੀਡੀਓ ਵੀ ਆ ਜਾਊਗੀ। 10 ਮਿੰਟ ਹੋਏ ਜੇ ਇਹਨੂੰ ਬੈਠੇ ਨੂੰ, ਤੇ ਕਰੋ ਚੈੱਕ। ਲੋ ਵੀ ਬਾਬੇ, ਇੱਕ ਪਾਰਸਲ ਹੋਰ ਆ ਗਿਆ। ਪਾਰਸਲ ਤੇ ਪਾਰਸਲ ਆਉਂਦੇ ਐਤਕੀ। ਬਾਬੇ, ਬਾਜੀ ਲਈ ਪਹਿਲਾ ਪਾਣੀ ਲਾਉਣ ਲੱਗੇ ਆਪਾਂ ਤੇ ਇੱਕ ਬੂੰਦ ਦਿੱਤੀ ਆ ਸ਼ਹਿਦ ਦੀ, ਸਿਰਫ ਇੱਕੋ ਬੂੰਦ ਦੇਣੀ, ਪਿਓਰ ਸ਼ਹਿਦ ਆ। ਇੱਕ ਬੂੰਦ ਪਹਿਲੇ ਪਾਣੀ ਤੇ ਜਿੱਦਾਂ ਲਾਉਣਾ, 5 ml ਪਾਣੀ ਲਾਇਆ ਇਹਨੂੰ, 5 ਹੀ ਲਾਇਆ ਨਾ?
ਹਾਂ, 5।
5 ml ਪਾਣੀ ਨਾਲ ਸੁੱਜੂਗੀ ਵੀ ਨਹੀਂ ਤੇ Kabutar ਵਧੀਆ ਉਡਾਰ ਵੀ ਕਰਕੇ ਜਾਊਗਾ ਨਾ, ਭਰਦਾ ਨਹੀਂ ਫਿਰ, ਪਾਣੀ ਜਿਸਮ 'ਚ ਨਹੀਂ ਲੈਂਦਾ ਇਹਦੇ ਨਾਲ। ਆ ਪਿੰਜਰਾ ਦੇਖ, ਇਹ ਪਿੰਜਰਾ ਆਪਾਂ ਵੱਡਾ ਕੱਢਿਆ ਹੁਣ, ਇਹਦੇ 'ਚ ਪਰ ਪੁਰ ਨਹੀਂ ਵਿੰਗੇ ਹੁੰਦੇ ਹਨਾ।
ਹਾਂ, ਬਹੁਤ ਵਧੀਆ ਚੀਜ਼ ਆ ਬਾਬਾ ਆਹ ਤਾਂ। ਜਿਹੜਾ Kabutar ਫਰ ਫਸਦਾ ਏਦਾਂ ਥੱਲੇ ਨੂੰ ਹੋ ਜਾਂਦਾ।
ਹਾਂ, ਡੱਬੀ ਵਾਲੇ 'ਚ ਫਸ ਜਾਂਦਾ ਪਰ, ਇਹ ਡੱਬੀ ਵਾਲਾ ਨਹੀਂ ਪਿੰਜਰਾ, ਇਹ 'ਚ ਪਰ ਨਹੀਂ Kabutar ਦਾ ਖਰਾਬ ਹੁੰਦਾ ਮਾਸਾ।
ਸਹੀ ਆ, ਨੀਲੀ ਦੇ ਖੰਭ।
ਹਾਂ।
ਏਦਾਂ ਖੰਭ ਹੋਣਾ ਚਾਹੀਦਾ Kabutar ਦਾ, ਜਦੋਂ ਇਹਨਾਂ ਛਣ ਜਾਂਦਾ Kabutar ਦਾ।
ਹਾਂ, ਖਰਾਬ ਹੋ ਜਾਂਦਾ ਪਰ।
ਉਹਨਾਂ ਵੀ ਉਡਾਰ ਘਟਦੀ Kabutar ਦੀ। ਲਿਆ।
ਸ਼ਹਿਦ ਹੀ। ਬਸ, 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 ਇੱਕੋ ਹੀ ਬੂੰਦ, ਇੱਕ ਬੂੰਦ ਹੀ ਦੇਣੀ ਆ ਤੇ ਉਦੋਂ ਬਾਅਦ ਲਾ ਦਿਓ ਪਾਣੀ। ਉਹ ਸਿਰਿੰਜ ਵੀ ਨਵੀਂ ਸਹੀ ਆ ਨਾ, 5 ml ਦਾ ਪਤਾ ਲੱਗ ਜਾਂਦਾ ਬੰਦੇ ਨੂੰ। ਉਹ ਘਸੀਆਂ ਸਰਿੰਜਾਂ ਪੁਰਾਣੀਆਂ ਖਰਾਬ ਸੀ। ਲਓ ਵੀ ਪਾਣੀ ਲਾ ਤੇ, ਤੇ ਜਿਹੜੀਆਂ ਆਪਣੀਆਂ ਉਹ ਚਾਰ ਮਾਦੀਆਂ ਦੂਜੀਆਂ ਆ, ਤਿੰਨ, ਉਹ ਸੁੱਕੀਆਂ ਕੱਢਾਂਗੇ ਆਪਾਂ ਹਨਾ, ਕਿਉਂਕਿ ਉਹ ਹੈਗੀਆਂ 18 ਤਰੀਕ ਦੀ ਬਾਜੀ ਲਈ ਕੱਢੀਆਂ ਆਪਾਂ ਤਿੰਨ, ਮੋਟਰਸਾਈਕਲ ਦੀ ਬਾਜੀ ਆ। ਤੇ ਬਾਕੀ ਇਹਨਾਂ ਨੂੰ ਸੈੱਟ ਸੁੱਟ ਹੋ ਲੈਣ ਦੋ, ਫੇਰ ਕੱਢਦੇ ਆ ਕਬੂਤਰੀਆਂ ਨੂੰ 5 ਕੁ ਮਿੰਟ ਰੋਕ ਕੇ। ਲਓ ਜੀ ਬਾਬੇ, ਲੱਗੇ ਆ ਉਡਾਉਣ ਇਹਨਾਂ ਨੂੰ ਹੁਣ। ਤੇ ਦੋ ਮਾਦੀਆਂ ਆਪਾਂ ਤਿਆਰ ਕੀਤੀਆਂ 10 ਤਰੀਕ ਤੱਕ, ਜਿਹੜੀ 10 ਨੂੰ ਛੱਡਣੀ ਬਾਜੀ, ਪਹਿਲੀ ਬਾਜੀ ਆਪਾਂ। ਦੇਖ ਤਾਂ ਇੱਦਾਂ ਨਿਕਲਦੀਆਂ, ਇੱਥੇ ਕੱਢ ਲਾ, ਖੋਲ ਦੇ ਇਹਨੂੰ ਮਾੜਾ ਜਿਹਾ, ਮੋਹਰ ਨੂੰ ਕਰਕੇ ਖਿੱਚ, ਮੋਹਰ ਨੂੰ ਕਰਕੇ, ਮੋਹਰ ਨੂੰ ਕਰ, ਹਾਂ ਇੱਦਾਂ।
ਚੱਲੇ ਬਸ। ਚੱਲ, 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 ਚੱਲ। ਨਹੀਂ ਫਿਰ ਏਦਾਂ ਪੁੱਠੀਆਂ ਗੱਜਣਗੀਆਂ ਫਿਰ।
ਆਹੋ।
ਚੱਲ।
ਇਹ ਆਪ ਹੀ ਕੱਢ, ਆਪ ਹੀ ਕੱਢ।
ਆਪ ਹੀ ਕੱਢ ਦੇ, ਇੱਥੇ ਵੀ ਅੜਾਰ ਆਪ।
ਲਓ ਵੀ ਡੱਬੀ ਉੜ ਗਈ ਤੇ ਇੱਕ ਡੱਬੀ ਛੱਡਾਂਗੇ ਉਧਰ ਨੂੰ, ਇੱਕ ਨੀਲੀ ਛੱਡਣੀ ਆਪਾਂ ਉਹ ਵਾਲੀ ਗੁਲਾਬੀ ਟੂਸੇ ਵਾਲੀ। ਇਹ ਚੱਲੀ ਆਪਣੀ ਟੌਰੀ ਵਾਲੀ, ਇਹਦੇ ਵੀ ਰੰਗ ਗੂੜ੍ਹਾ ਕਰਨਾ ਸੀ ਲੈ।
ਕਰਾਂਗੇ, ਕਰਾਂਗੇ।
ਐਦਾਂ ਦਾ ਰੰਗ ਚਾਹੀਦਾ ਜਿੱਦਾਂ ਆਹ ਇਹਦੇ ਲੱਗਾ ਨੀ, ਹੋ ਗਿਆ, ਇੰਨਾ ਫਿੱਕਾ ਚਾਹੀਦਾ ਆ।
ਗੁਲਾਬੀ ਫਿੱਕਾ ਨਾ।
ਆਹ ਗੂੜ੍ਹੇ ਹੋ ਜਾਂਦੇ ਨਾ ਗੁਲਾਬੀ, ਇਹ ਫਿਰ ਕਾਲਾ ਹੀ ਝਾਕਦਾ ਜਦ ਉੱਚਾ ਚੱਲ ਜਾਂਦਾ। ਆਹ ਹੈਗੀ ਆਪਣੀ ਡੰਡਿਆਂ ਵਾਲੀ। ਛੱਡ ਦੇ, ਛੱਡ ਦੇ। ਲਓ ਵੀ ਉਹ ਗਈ ਡੰਡਿਆਂ ਵਾਲੀ ਵੀ। ਇਹਨਾਂ ਡੰਡੇ ਪੇ ਜਿੱਦਾਂ ਗੂੜ੍ਹਾ ਰੰਗ ਕਰ ਦਈਏ, ਕਾਲੇ ਲੱਗਦੇ ਆ ਫਿਰ ਰੰਗ ਕਾਲਾ ਜਦੋਂ।
ਬਸ, ਬਸ।
ਅੱਛਾ, ਛੱਡ ਦੇ।
ਖੰਭ ਖੁੰਭ ਸੈੱਟ ਕਰਨੇ ਪੈਂਦੇ ਆ ਬਾਈ, ਰਲ ਜਾਂਦਾ ਖੰਭ।
ਲੋ ਵੀ ਉਹ ਵੀ ਗਈ ਪਾਣੀ ਵਾਲੀ ਆਪਣੀ।
ਆਹ ਵਿਚਾਰੀ ਕਮਜ਼ੋਰ ਆ ਗਈ।
ਆਹ ਸਾਡੀ ਹੁਣ ਕਮਜ਼ੋਰ ਬਹੁਤ ਆ, ਜ਼ੋਰ ਸਾਲੀ ਉਹਨਾਂ ਵੱਧ ਲਾਉਂਦੀ ਆ, ਪਰ ਹੈਗੀ ਕਮਜ਼ੋਰ ਆ,
ਜ਼ੋਰ ਵੱਧ ਮਾਰਦੀ ਹੈ ਗੱਲ।
ਜ਼ੋਰ ਵੱਧ ਮਾਰ ਜਾਂਦੀ ਆ। ਕੋਈ ਨਹੀਂ, ਇਹਨੂੰ ਪੂਰੀ ਰਾਜੀ ਕਰਕੇ ਛੱਡਾਂਗੇ, ਕੱਚੀ ਨਹੀਂ ਛੱਡਣੀ।
ਚੱਲ।
ਆਰ ਚਲੋ ਆਪਾਂ ਹੁਣ ਥੋੜ੍ਹੀ ਜਿਹੀ ਕਾਹਲੀ ਕਰਨ ਲੱਗੇ ਆ, 10 ਤਰੀਕ ਵਾਲੀ ਵੀ ਪੂਰੇ ਕਬੂਤਰ ਜਿੱਦਾਂ ਹਜੇ ਬਣੇ ਨਹੀਂ ਹੈਗੇ, ਕਬੂਤਰ ਪੂਰੇ ਬਹਾਰ 'ਚ ਨਹੀਂ ਹੈਗੇ, ਜਿੱਦਾਂ ਆਹ ਨੀਲੀ ਉੱਡਦੀ ਪਈ ਜਿਹਨੂੰ ਪਾਣੀ ਲਾਇਆ ਤੇ ਉਹ ਦੂਜੀਆਂ
ਹਾਂ ਉਹ
ਹੈਂ। ਦਾਣੇ ਤਾਂ ਨਹੀਂ ਇਹਨਾਂ ਦੇ ਖੁੱਡੇ 'ਚ ਕਿਸੇ 'ਚ ਦਾਣੇ ਤਾਂ ਨਹੀਂ ਹੈਗੇ ਕਬੂਤਰ ਜਿਹਾ ਕੱਢੇ ਕੁੱਢੇ ਤਾਂ
ਦਾਣੇ ਤਾਂ ਨਹੀਂ ਹੈਗੇ ਉਹਦੇ ਵਿੱਚ, ਆਹ ਦਾਣੇ ਤੇਰੇ ਬਾਹਰ ਹੀ ਆ।
ਦੋਨੇ ਹੀ?
ਨਹੀਂ, ਇੱਕ ਤਾਂ ਉਧਰ ਖਾਲੀ ਆ।
ਅੱਛਾ
ਕਿਹੜਾ ਰੰਗ ਸੀ?
ਪਤਾ ਨਹੀਂ ਮੈਨੂੰ। ਆਹ ਲੋ ਵੀ ਬਾਬਿਓ ਰੰਗ ਲਾਤਾ ਬੱਚਿਆਂ ਦੇ, ਛੋਟੇ ਬੱਚਿਆਂ ਦੇ ਸ਼ੁਰੂ ਲਾਉਣ ਲੱਗ ਪਏ, ਰੰਗ ਹੋ ਗਿਆ। ਕੋਈ ਵੱਡੀ ਗੱਲ ਨਹੀਂ, ਬੰਦਾ ਇਕੱਲਾ ਵੀ ਲਾ ਸਕਦਾ ਹੌਲੀ ਹੌਲੀ, ਕਿ ਨਹੀਂ ਹਿਲੇ?
ਹੋਰ ਇਕੱਲਾ ਹੀ ਲਾਉਂਦਾ ਉਹਦੇ ਜ਼ਿਆਦਾ ਨਹੀਂ ਕੰਮ ਹੈਗਾ।
ਆਹ ਬਸ ਪਰਾਂ ਨੂੰ ਮਲੋ ਨਾ, ਜਦੋਂ ਆਪਾਂ ਬਾਹਲਾ ਮਲਦੇ ਆ ਨਾ ਪਰ ਖਰਾਬ ਹੋ ਜਾਂਦਾ।
ਹੂੰ ਹੂੰ
ਇੱਦਾਂ ਪੋਲਾ ਪੋਲਾ ਲਾਉਣਾ ਰੰਗ, ਪੁੱਠੇ ਬੰਨੇ ਵੀ ਲਾ ਦੇ ਇਹਦੇ, ਪੂਰਾ ਹੋ ਜਾਂਦਾ ਪਰ।
ਨਾ ਨਾ ਲੋੜ ਹੀ ਨਹੀਂ। ਅੱਜ ਇਹੀ ਸੇਵਾ ਕਰਨੀ ਨਾ ਦੀ ਵਿਚਾਰਿਆਂ ਦੀ।
ਹੋਰ ਬਾਅਦ ਚ ਇਹਨਾਂ ਦੇ ਲਾਉਂਦੇ ਆ ਬਾਬੇ ਪਾਊਡਰ ਲਾਵਾਂਗੇ ਜਿਹੜਾ ਜੂਆਂ ਵਾਲਾ, ਇਹਨਾਂ ਤੇ ਵੱਡਿਆਂ ਨੂੰ ਜੂਆਂ ਪੈਣੀਆਂ ਹੁਣ।
ਹਾਂ,
ਆ ਸਾਰੇ ਆ 7-8 ਬੱਚੇ ਹੈਗੇ ਆ, ਕਿੰਨੇ ਆ? 7 ਹੀ ਆ ਨਾ, 7 ਬੱਚੇ ਆ ਉਹ, 7 ਤੇ 5-7 ਬੱਚੇ ਪਾਲਦੇ ਆ, ਉਹ ਵੀ ਚੱਕਦੇ ਆ।
ਇਹ ਸੱਤ ਬਸ।
ਇਹਦਾ ਚਿੱਬ ਹਰਾ ਗੁਲਾਬੀ ਟੂਸਾ ਛਿਲੇ ਨਾਲ ਨਾ ਇਹਦੇ ਮੂਹਰੇ ਮੋਟਾ ਏਦਾਂ ਰੂੰ ਬੰਨ੍ਹਦਾ, ਇਹਦਾ ਠਿੱਪਣੇ ਲਾਉਂਦਾ ਸਾਲੇ, ਸਿੱਧੇ ਹੀ ਲੱਗੀ ਜਾਣੇ ਐ ਪੂਰੇ।
ਅੱਛਾ, ਇਹ ਤਾਂ ਪੂਰ ਨਾ ਡਬੇੜ ਲਈ।
ਇਹਦਾ ਪੂਰਾ ਨਹੀਂ ਲੱਗਣ ਡਿਆ ਰੰਗ ਤੇਰਾ।
ਕੋਈ ਗੱਲ ਨਹੀਂ, ਹਲੇ ਤਾਂ ਆਪਾਂ ਫਿੱਕੇ ਲਾਉਣੇ ਆ, ਹਲੇ ਬੱਚਿਆਂ ਦੀ ਪਛਾਣ ਹੁੰਦੀ ਹੈ ਕਿਹੜਾ ਉੱਡਦਾ ਕਿਹੜਾ ਨਹੀਂ।
ਆਹੋ ਇਹ ਤਾਂ ਹੈ।
ਬੱਚਿਆਂ ਦੀ ਪਛਾਣ ਹੋ ਜਾਣੀ, ਹੋਰ ਆਪਾਂ ਨੂੰ ਹਲੇ ਨਹੀਂ ਕੋਈ ਚੱਕਰ ਐਡਾ। ਜੱਸੀ ਭੈਣ ਜੋ ਬਹੁਤ ਖਰਾਬ ਹੈ, ਪਤਲਾ ਕੀਤਾ ਹੁਣ ਮੈਂ
ਆਹ ਰੰਗ ਤੇਰਾ ਸਹੀ ਬਣਿਆ ਹੁਣ। ਹਾਂ ਇਹ ਜਿੰਨਾ ਪਤਲਾ ਮੈਂ ਉਹੀ ਕਹੀ ਨਾ, ਹੋਰ ਚੀਜ਼ਾਂ ਬਣ, ਹਰੇ ਰੰਗ 'ਚ ਹਜੇ ਹੋਰ ਪਾ, ਹਰਾ ਰੰਗ ਤੇਰਾ ਹਜੇ ਵੀ ਗੂੜਾ ਆ।
ਹਰਾ ਤਿੰਨ ਤਿੰਨ ਨਹੀਂ ਮੁੱਕ ਗਿਆ।
ਸਿੱਧਾ ਮੁੱਕ ਗਿਆ।
ਗੁਲਾਬੀ ਦੇ ਕਿੰਨਾ ਘੈਂਟ ਬਣਿਆ ਤੇ
ਮੈਂ ਉਹੀ ਕਹਿ ਰਿਹਾ, ਇਹ ਚਮਕਣਾ ਦੇਖੀ, ਦੂਰੋਂ ਚਮਕਣਾ ਇਹ।
ਹਰੇ ਚ ਪਾ ਦਿੰਦੇ ਹੋਰ ਹਨਾ, ਹਰੇ ਚ ਘੱਟ ਪਿਆ
ਹਾਂ ਹਰੇ 'ਚ ਪਾਉਣਾ ਪੈਣਾ। ਮੈਂ ਲਿਆਵਾਂ ਸ਼ੀਸ਼ੀ ਫੜ ਕੇ ਨਹੀਂ ਤੇ ਦੁਕਾਨ ਤੋਂ,
ਹੈਂ। ਚੱਲ ਹਲੇ ਬੱਚੇ ਹੀ ਆ, ਕੋਈ ਚੱਕਰ ਨੀਗਾ।
ਤੇ ਗੂੜਾ ਰਹਿ ਜਾਣਾ ਸਾਲਾ ਇਹ।
ਨਹੀਂ ਕੋਈ ਗੱਲ ਨਹੀਂ।
ਉਹ ਵੀ ਮਾਦੀਆਂ ਆਪਣੀਆਂ ਪੰਜੇ ਹੀ ਉਹ ਚੱਲਦੀਆਂ ਪਈਆਂ ਬਾਬਿਓ। ਲੋ ਵੀ ਅੱਜ ਕਹਿੰਦਾ 1 ਵਜੇ ਸ਼ੁਰੂ ਕਰ ਲੈਣੀਆਂ ਭੜਕਾਉਣੀਆਂ ਛਤਰੀ, ਤੇ ਉਹ ਮਾਰਦੀਆਂ ਚਕਰੀਆਂ, ਉਹ ਉੱਤੇ ਖੜ ਗਈਆਂ ਜਾ ਕੇ ਫੇਰ।
ਆ ਆ
ਇਹਦਾ ਮੂੰਹ ਭੈਣ ਚ ਪਾੜਨੇ ਲੈ ਲਿਆ, ਇਹਨੂੰ ਪਾਣੀ ਪੂਣੀ ਦੇ ਲੈਣਾ ਸੀ ਸਾਲੇ ਨੂੰ।
ਆ ਦਿੰਦੇ ਇਹਨੂੰ ਵੀ ਹੁਣ ਤਾਂ ਲੱਗਿਆ।
ਹਜੇ ਨਹੀਂ ਬਹਿੰਦੀਆਂ ਸ਼ੀਲੇ, ਫਿਰ ਚੜ੍ਹ ਗਈਆਂ ਤਾਂਹ ਨੂੰ।
ਆ ਜਾ, ਆ ਜਾ।
ਹਾਂ, ਬਣਦਾ ਮੋਰ।
ਹੈਂ, ਗਰਮੀ ਪੈਣ ਲੱਗ ਪਈ ਆ ਹੁਣ।
ਗਰਮੀ। ਪੈਚ ਕਦੀ ਸੁਣਿਆ ਨਹੀਂ ਸੀ, ਆਹ ਮਹੀਨੇ ਦੇ ਵਿੱਚ ਨਾ, ਆਹ ਮਹੀਨੇ 'ਚ ਹੀ 40 ਦਾ ਟੈਂਪਰੇਚਰ ਦੱਸਿਆ ਹੁਣ।
ਸਹੀ ਗੱਲ ਆ।
ਤੇ ਆਪਾਂ ਸਾਂਭਦੇ ਫਿਰਦੇ ਦੂਸਰ ਨੂੰ, ਦੂਸਰ ਤਾਂ ਤੁਰ ਨਹੀਂ ਪੈਣੀ ਉੱਤੇ। ਪੈ 40 ਦਾ ਟੈਂਪਰੇਚਰ ਆ, ਮੈਂ ਹੁਣ ਚੈੱਕ ਕਰਦਾ ਸੀ।
Kabutar ਹਲੇ ਸਾਰਿਆਂ ਦੇ ਕੱਚੇ ਆ, ਕੱਢੇ ਕਿ ਨਾ ਉਹਨੇ।
ਹੈਂ, ਬਹੁਤ ਘੱਟ ਟਾਵੇਂ ਟਾਵੇਂ ਬੰਦਿਆਂ ਨੇ ਕੱਢੇ ਹਜੇ, Kabutar ਕੱਚੇ ਹੀ ਆ।
ਹਾਂ, ਕੱਚੇ ਆ, ਕਈਆਂ ਲੇਟ ਪੱਟੇ ਹਲੇ, ਕਈਆਂ ਸਰੇ ਨਹੀਂ ਹੋਏ।
ਹਾਂ, ਆਪਾਂ ਵੀ ਬਾਬੇ ਉਹ ਕੱਚੇ ਹੀ ਆ ਕਬੂਤਰੀਆਂ, ਹਜੇ ਛੱਡ ਦੇਣੀਆਂ 10 ਨੂੰ, ਕਿਉਂਕਿ ਡਾਰਾਂ ਹਜੇ ਕਿੰਨੀਆਂ ਹੋਈਆਂ ਮੇਰੇ ਹਿਸਾਬ ਨਾਲ ਇਹਨਾਂ ਦੀਆਂ 8 ਜਾਂ 9, 7-8 ਡਾਰਾਂ ਹੋਈਆਂ ਹੋਣੀਆਂ। 7 ਕਿ 8 ਡਾਰਾਂ ਹੋਈਆਂ ਸੁੱਕੀਆਂ ਤੇ ਪਾਣੀ ਤੇ ਵੀ ਕਰ ਲਈਆਂ ਆ। ਆਹ ਦੋ ਕੀਤੀਆਂ ਸਿਰਫ ਥੱਲੇ ਵਾਲੀਆਂ, ਨੀਲੀ ਤੇ ਡੱਬੀ, ਬਾਕੀ ਨਹੀਂ ਕੀਤੀਆਂ ਪਾਣੀ ਤੇ ਹਜੇ ਕੋਈ ਵੀ। ਬਾਕੀਆਂ ਨੂੰ ਤਾਂ ਵੱਢਾਂਗੇ ਹਜੇ ਇਦਾਂ ਹੀ। ਇਹਨੂੰ ਲਾ ਰੱਤੇ ਜਿਹੇ ਨੂੰ, ਰੱਤਾ ਜ਼ੋਰ ਮੰਨਦਾ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਹੈਂ, ਇਹਨੂੰ ਡੱਕ ਸਾਲੀ ਨੂੰ। ਲੋ ਵੀ ਇੱਕ ਤਾਂ ਗਈ ਬਹਿ, ਬਾਕੀ ਵੀ ਆ ਗਏ ਥੱਲੇ। ਇਹਨੂੰ ਪਾਣੀ ਦੀਆਂ ਚੁਸਕੀਆਂ ਲਵਾਈਆਂ ਹੁਣ ਆਪਾਂ ਘੱਟੋ ਘੱਟ 20-25 ਮਿੰਟ ਬਾਅਦ, ਕਿਉਂਕਿ ਅੱਜ ਹਵਾ ਨਹੀਂ ਚੱਲਦੀ ਤੇ ਸੇਕ ਬਹੁਤ ਜ਼ਿਆਦਾ ਆ। ਤੇ ਸ਼ੀਲੇ ਨੂੰ ਕਰਤਾ ਜੁਗਾੜ ਤੇ Kabutar ਤਾਂ ਹਜੇ ਬਹਿੰਦੇ ਨਹੀਂ।
ਆਹ ਦੇਖ, ਨਹੀਂ ਲੱਗਦਾ ਪੈਪਾਂ ਨੂੰ ਅੱਜ।
ਆਹ ਦੇ। ਹਨਾ? ਉਹ ਯਾਰ ਨੰਗੇ ਪੈਰੀਂ ਨੀ ਤੁਰ ਹੋਣ ਡਿਆ ਥੱਲੇ। ਇਹ ਪੈਣੀ ਗਰਮੀ ਮਾਰੇ ਲੋੜੋਂ ਵੱਧ ਪੈਣੀ ਆ। ਆਹ ਸ਼ੀਲੇ ਨੂੰ ਕਰਤਾ ਪੱਕਾ ਜੁਗਾੜ, ਨਾਲੇ ਕਬੂਤਰਾਂ ਨੂੰ ਨਾ ਪਵੇ ਸੇਕ। ਤੇ ਕਬੂਤਰੀਆਂ ਆਪਣੀਆਂ ਆ ਫਿਰਦੀਆਂ ਆ। ਤੇ ਇਹਨੂੰ ਸ਼ੇਰ ਨੂੰ ਛੱਡਿਆ ਉੱਤੇ ਭੜਕਾਈਆਂ ਲਾਉਣ ਨੂੰ। ਦੋ ਆ ਫਿਰਦੇ ਆ। ਆਹ ਮੇਲਾ ਬਣਾਉਂਦੇ ਫਿਰਦੇ ਮੇਲਾ। ਧੁੱਪੇ ਬੈਠਿਆਂ ਦਾ ਮੁੱਲ ਮੋੜਦੇ ਆ ਵੀ ਜੇ ਅਸੀਂ ਧੁੱਪੇ ਸੜਦੇ ਆ ਤੇ ਉਹ ਵੀ ਸੜਦੇ ਆ ਵਿਚਾਰੇ। ਇਹਨੂੰ ਛੱਡਿਆ ਵੀ ਜਲਦੀ Kabutar ਬਹਿ ਜਾਣਗੇ, ਪਰ ਅਸੀਂ ਬਹਿਣ ਨੂੰ ਮੰਨਦੇ ਨਹੀਂ, ਇਹਦੇ ਕਰਕੇ ਬਹਿਣਗੇ। ਉਹ ਤਾਂ ਬਾਹਲਾ ਹੀ ਮਰਦਾ ਬਈ ਉਹ Kabutar, ਪਰ ਬਹਿੰਦਾ ਨਹੀਂ। ਬਾਬੇ ਭੁਜੀਆ ਨਾਲ ਚਾਹ। ਇੱਕ ਹੋਰ ਰੱਤਾ ਬਹਿ ਗਿਆ ਤੇ ਦੋ ਉਹ ਉੱਤੇ ਬਹਿ ਗਏ ਹੋਰ। ਇੱਕ ਰੱਤਾ ਆ ਉੜਦਾ, ਤਿੰਨ ਆ ਫਿਰਦੀਆਂ। ਲਿਆ ਵੀ ਸ਼ੀਲੇ ਅੰਦਰ, ਉੜ ਗਈਆਂ। ਪੂਛ ਵਾਲੀ। ਉਹਦਾ ਕੋਈ ਬਹਿਣ ਦਾ ਮੂਡ ਹੀ ਹੈ ਨਹੀਂ ਸੀ, ਉਦਾਂ ਹੀ ਧੱਕੇ ਨਾਲ ਬਹਿ ਗਈ।
ਲੋ ਵੀ Kabutar ਤਕਰੀਬਨ ਬਹਿ ਗਏ। ਆਹ ਰਹਿ ਗਿਆ ਰੱਤਾ ਆਪਣਾ, ਜਿਹੜਾ ਉਦਣ ਘਸਦਾ ਸੀਗਾ ਤੇ ਅੱਜ ਸਾਰਿਆਂ ਨਾਲੋਂ ਐਂਡ ਤੇ ਆ। ਟਾਈਮ 2 ਦੇ ਤਕਰੀਬਨ ਹੋ ਹੀ ਗਿਆ, 2 ਵੱਜ ਹੀ ਗਏ ਆ।
ਨਹੀਂ, ਹੁਣ ਫੇਰ ਚੜ ਜਾਣਾ।
ਚੜੂਗਾ ਹੁਣ ਫੇਰ। ਦੋ ਆ ਬਹਿ ਗਏ ਆਪਣੇ, ਬਾਕੀ ਆ ਬੈਠੀਆਂ ਪੰਜੇ ਮਾਦੀਆਂ। ਇਹ ਤਾਂ ਕਰਨ ਡਈਆਂ ਆਪਣੇ ਪਰ ਪੁਰ ਖੁਰਕ ਕੇ, ਬਿੱਠ ਬੁੱਠ ਚਲਾਣੀ ਸ਼ੁਰੂ ਵੀ ਕਰਤੀ। ਬਿੱਠ ਰਿਹਾਇਸ਼ ਵਾਲੀਆਂ ਮਾਰਨ ਡਈਆਂ ਦੇਖ।
ਆਹੋ, ਮਾੜੀ ਮੋਟੀ ਰਿਹਾਇਸ਼ ਰਹਿੰਦੀ ਆ ਹਲੇ।
ਆਹੋ, ਉਹੀ ਨਾ, ਫੁੱਲ ਖਾਲੀ ਨਹੀਂ ਹੁੰਦੀਆਂ ਕਬੂਤਰੀਆਂ ਸਵੇਰ ਨੂੰ।
ਥੋੜਾ ਬਹੁਤਾ ਤਾਂ ਫਰਕ ਪੈਣਾ ਹੀ ਆ।
ਆਹ ਮਾੜਾ ਮੋਟਾ ਤਾਂ ਤੋੜਦਾ ਹੀ ਆ Kabutar ਵੇਟ। ਅਰੇ ਕੱਚਾ Kabutar ਯਾਰ, ਤੀਜੀ ਕੁ ਉਡਾਰ ਤਾਂ ਇਹਦੀ ਹੈਗੀ ਆ, ਤੀਜੀ ਚੌਥੀ ਉਡਾਰ ਆ Kabutar ਦੀ।
ਵਧੀਆ ਉੜ ਕੇ ਆਇਆ ਫੇਰ ਵੀ 2 ਦਾ ਟਾਈਮ।
ਆ ਥੋੜਾ ਦੂਜੀ ਤੀਜੀ ਉਡਾਰੇ, ਦੋ ਢਾਈ ਦਾ ਟਾਈਮ ਭੈਣ ਚੋ, ਹੋਰ ਕੀ ਚਾਹੀਦਾ। ਮਾੜਾ ਮੋਟਾ ਤੇ ਇਹਨੇ ਜਾਣਾ ਡਾਊਨ ਥੱਲੇ ਨੂੰ, ਫੇਰ ਬਣੂਗਾ ਹੌਲੀ ਹੌਲੀ। Kabutar ਦੀ ਸਾਂਭ ਵਧੀਆ ਹੋਵੇ ਨਾ ਹੁੰਦੇ ਦੀ, ਘੱਟੋ ਘੱਟ 5-7 ਮਿੰਟ ਛੱਡੋ, ਫਿਰ ਮੂੰਹ ਮਾਂਹ ਸਾਫ਼ ਕਰੋ, ਫਿਰ ਹੁੰਦਾ। ਜਿਹੜੇ Kabutar ਆਂਦੇ ਨੂੰ ਹੀ ਮੂੰਹ 'ਚ ਪੱਤੀ ਧੱਕ ਦਿੰਦੇ ਆ, ਉਹ ਵੀ ਮਾੜੀ ਆ। ਆ ਬਾਬਾ ਗੁੜ, ਬਸ ਇੱਕ ਦੋ ਦਿਨ ਦੇ ਵਿੱਚ ਵਿੱਚ ਤੁਹਾਨੂੰ ਗੁੜ ਦੀ ਵੀਡੀਓ ਵੀ ਆ ਜਾਊਗੀ ਵੀ ਗੁੜ 'ਚ ਆਪਾਂ ਕੀ ਕੀ ਪਾਉਂਦੇ ਆ, ਜਿਹੜਾ ਗੁੜ ਦਿੰਦੇ ਆ ਇਹਨਾਂ ਨੂੰ।
ਦੇਖੋ ਉੜ ਕੇ ਆਇਆ Kabutar.
ਆ ਆਇਆ Kabutar ਉੜ ਕੇ ਆ ਗਏ। ਆ ਹੁਣ ਬੈਠਾ Kabutar, 10 ਮਿੰਟ ਹੋਏ ਜੇ ਇਹਨੂੰ ਬੈਠੇ ਨੂੰ, ਤੇ ਕਰੋ ਚੈੱਕ। ਇਹ ਸਾਰੇ Kabutar ਉੱਡ ਕੇ ਹੀ ਆਏ ਆ ਆਪਣੇ। ਲੋ ਵੀ ਬਾਬਿਓ, ਇੱਕ ਪਾਰਸਲ ਹੋਰ ਆ ਗਿਆ। ਪਾਰਸਲ ਤੇ ਪਾਰਸਲ ਆਉਂਦੇ ਐਤਕੀ।
ਯਾਰ, ਇਹ ਕਬੂਤਰਾਂ ਵਾਲੇ ਹੀ ਆ।
ਹੈਂ, ਆਹ ਕਬੂਤਰਾਂ ਵਾਲੇ ਹੀ ਰਹੇ ਆ। ਇੱਕ ਹੋਰ, ਦੂਜਾ ਤੀਜਾ ਆ ਗਿਆ। ਐਦਾਂ ਹੀ ਆਈ ਜਾਣੇ ਐਤਕੀ ਠਾ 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 ਠਾ। ਲੋ ਵੀ ਬਾਬਿਓ, ਲੱਗ ਪਿਆ ਸ਼ੀਲਾ ਬਦਾਮ ਬਦੂਮ ਛਿੱਲਣ। ਛਿੱਲ ਲਾਈ ਜਾਣਾ ਢੇਰ।
ਹੋਰ ਹੋਰ।
ਇੱਧਰ ਵੀ ਪਿਆ ਅੱਧੇ ਅੱਧੇ ਹਜੇ ਚਾਰਾਂ ਪੰਜਾਂ ਮਾਦੀਆਂ ਨੂੰ ਪਾਉਣੇ ਆਪਾਂ। ਉਸ ਤੋਂ ਬਾਅਦ ਫਿਰ ਆਹ ਬਾਕੀ ਕਬੂਤਰਾਂ ਦੇ ਛਿੱਲਾਂਗੇ। ਤੇ ਮੈਂ ਛੱਡਦਾ ਬੱਚੇ, ਤੇ ਬੱਚੇ ਛੱਡ ਕੇ ਮਿਲਦੇ ਆ ਕਿ ਨਹੀਂ? ਬਾਬੇ, ਗਿਰੀਆਂ ਲਈਆਂ ਕੱਟ ਤੇ ਹੁਣ ਇਹਨਾਂ ਤੇ ਲਾਉਂਦੇ ਆ ਮੱਖਣ। ਥੋੜਾ ਥੋੜਾ ਮੱਖਣ ਲਾ ਦਾਂਗੇ ਉੱਪਰ, ਜਿਹੜੀ ਇਹਨਾਂ 'ਚ ਤੇਲ ਦੀ ਕਮੀ ਹੁੰਦੀ ਆ, ਉਹ ਪੂਰਾ ਕਰ ਦਿੰਦੀ ਹੈ ਨਾ। ਮੱਖਣ ਬਹੁਤ ਵਧੀਆ, ਨਾਲੇ ਠੰਡਾ ਹੁੰਦਾ ਮੱਖਣ।
ਲਓ ਜੀ।
ਬੱਚੇ ਬੁੱਚੇ ਵੀ ਛੱਡ ਲਏ ਤੇ ਇਹਨਾਂ ਦੇ ਰੰਗ ਰੁੰਗ ਲਾਇਆ ਸੀ ਸਵੇਰੇ ਆਪਾਂ, ਉਹ ਵੀ ਕੱਢੇ ਆ। ਤੇ ਆਹ ਕਬੂਤਰੀਆਂ ਗਿਰੀਆਂ ਖਾਣ ਡਈਆਂ ਜਿਹੜੀਆਂ ਆਪਾਂ ਇਹਨਾਂ ਨੂੰ ਦੋ ਨੂੰ ਰਹਿ ਗਿਆ ਉੱਤੇ ਵਾਲਿਆਂ ਨੂੰ, ਤਿੰਨਾਂ ਨੂੰ, ਤੇ ਆਹ ਇਹਨਾਂ ਨੂੰ ਪੰਜਾਂ ਨੂੰ ਪਾ ਦਿੱਤੀਆਂ ਗਿਰੀਆਂ।
ਇਹ ਬਦਾਮ ਬਦੂਮ ਖਾਣ ਡਈਆਂ ਹੁਣ। ਤੇ ਆਹ ਬੱਚੇ ਰਹਿ ਗਏ ਚਾਰ ਕੁ, ਇਹਨਾਂ ਨੂੰ ਵੀ ਕੱਢਦੇ ਆ ਬਾਹਰ। ਕਬੂਤਰਾਂ ਨੂੰ ਵੀ ਪਾ ਤੇ, ਉਹ ਥੱਲੇ ਵਾਲੀਆਂ ਨੇ ਤਾਂ ਖਾ ਖੂ ਲਏ ਆ, ਤੇ ਹੁਣ ਆਪਣੀਆਂ ਆਹ ਖਾਂਦੀਆਂ ਕਬੂਤਰ। ਇਹਨਾਂ ਨੂੰ ਇੱਥੇ ਕੌਲੀ ਭਰ ਕੇ ਪਾ ਤੀ ਆ ਵੀ ਖਾਈ ਜਾਓ। ਜਿੰਨੇ ਪਚਾਉਣਗੇ ਓਨੇ ਹੀ ਕੱਲ੍ਹ ਨੂੰ ਇਹਨਾਂ ਨੂੰ ਹੋਰ ਪਾਵਾਂਗੇ। ਜਿੰਨੇ ਕੁ ਪਚਾਣਗੇ ਓਨੇ ਹੀ ਪਾਉਣੇ ਆ ਬਸ, ਜ਼ਿਆਦਾ ਤੋਂ ਨਾ ਜ਼ਿਆਦਾ ਪਾਉਣੇ ਨਾ ਘੱਟ। ਜਿੰਨੇ ਹਜਮ ਕਰਦੇ ਆ ਸਵੇਰ ਨੂੰ ਖਾਲੀ ਚਾਹੀਦਾ Kabutar. ਆਹ ਬੱਚੇ ਜਿਹੜੇ ਰੰਗ ਰੁੰਗ ਲਾ ਕੇ ਸ਼ੀਲਾ ਲੱਗਾ ਇਹਨਾਂ ਨਾਲ ਪੰਗੇ ਲੈਣ। ਇੱਦਾਂ ਇਹਨਾਂ ਨੂੰ ਹੁਣ ਪਤਾ ਲੱਗ ਜੂਗਾ। ਛੱਡੀਏ ਇੱਕ ਦੋ ਵਾਰ।
ਕਿਹੜੇ ਐਕਟਿਵ ਜ਼ਿਆਦਾ ਲੱਗਦੇ ਤੈਨੂੰ?
ਇਹ ਤਾਂ ਕਾਲਸਰਾ ਜਿਹਾ ਲੱਗਦਾ।
ਕਿਹੜਾ?
ਆਹ ਇੱਕ ਆ ਬੱਗਾ।
ਆਹ ਵਾਲਾ?
ਹਾਂ। ਛਤਰੀਆਂ ਲਾ ਵੇਲਾ ਲੱਗੀ ਪਰ। ਦੇਖੀ, ਦੇਖੀ, ਦੇਖੀ।
ਆਹ ਬੋਤਲ ਵਾਲੇ ਦੋਨੇ ਸਹੀ ਆ।
ਹਾਂ, ਹਾਂ। ਆਹ ਵੀ ਸਹੀ ਆ। ਹੈ ਨਹੀਂ ਮੰਨਦੇ ਸ਼ੀਲੇ। ਇਹਨੂੰ ਫੜ, ਇਹਨੂੰ। ਆਹ ਕਾਲ ਕੰਤਰੇ ਇਹਨੂੰ ਫੜ। ਆਹੋ। ਹਾਂ। ਉਹ ਉੱਤੇ ਬਿਠਾਇਆ ਤਾ ਉਹਨਾਂ ਨੇ। ਲੋ ਵੀ ਸ਼ੀਲਾ ਗਿਆ ਹੁਣ ਉੱਤੇ ਬਿਠਾਉਣ ਇਹਨਾਂ ਨੂੰ ਛਤਰੀ ਤੇ। ਛਤਰੀ ਦਾ ਕੱਪੜਾ ਮਾੜਾ ਸਹੀ ਕਰੀਂ, ਸੂਈ ਲਿਆ ਕੇ ਨਾ ਸੀਨੇ ਇਹਨੂੰ, ਕੱਪੜੇ ਨੂੰ ਫਸਾ ਦੇਈਂ ਮਾੜਾ ਜਿਹਾ, ਧਾਗਾ ਜਿਹਾ ਟੁੱਟ ਗਿਆ। ਆਵਾਂ? ਅੱਛਾ।
ਇਹ ਕੰਮ ਕਰਦੇ ਆ।
ਆਹੋ। ਦਿਮਾਗ ਤੇ ਚਾਹੀਦਾ ਬੰਦੇ ਦਾ। ਆਪੋਜ਼ਿਟ ਕਰ ਦੇ, ਜਿੱਧਰ ਨੂੰ ਹਵਾ ਚੱਲਦੀ ਪਾਟਾ ਉੱਧਰ ਨੂੰ ਕਰ ਦੇ ਪੁੱਠਾ। ਇਹ ਐਦਾਂ, ਹਾਂ ਬਾਬਾ, ਇੱਥੇ ਰੱਖ ਦੇ ਬਸ। ਚਲੋ ਵੀ, ਆਹ ਚੱਲੇ ਆ ਦੋਨੇ ਬੱਚੇ ਛਤਰੀ ਤੇ ਪਹਿਲੀ ਵਾਰੀ। ਦੇਖੋ ਕੀ ਕਰਦੇ ਹੈ। ਆ ਇੱਥੇ ਰੱਖ, ਇੱਕ ਤਾਂ ਬਹਿ ਗਿਆ ਵੀ। ਓਏ ਓਏ ਹੋਏ, ਓਏ ਹੋਏ ਹੋਏ, ਓਏ ਹੋਏ ਹੋਏ। ਆ ਗਿਆ, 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 ਆ ਗਿਆ ਈ। ਤਾਂਹ ਨੂੰ ਕਰ ਦੇਣੀ ਛਤਰੀ, ਕਿਉਂ? ਸਾਰੇ ਬਿਠਾਉਣ ਲੱਗਾ। ਸਾਲਿਆ ਸਿਆਪਾ ਨਾ ਪਾ ਲਈਂ ਸ਼ਾਮਾਂ ਨੂੰ। ਲੋ ਫੇਰ ਬਾਬੇ ਸਾਰੇ ਬਿਠਾਉਣੇ ਕਹਿੰਦਾ, ਬਿਠਾ ਕੇ ਫੇਰ ਤੁਹਾਨੂੰ ਦੱਸਦੇ ਆ। ਬੱਚਾ ਇੱਕ ਉੜ ਗਿਆ ਬਹਿੰਦਿਆਂ ਸਾਰ ਈ, ਪੈਰ ਵੀ ਨਹੀਂ ਲਾਏ ਉਹਨੇ, ਤੇ ਉਹ ਜਾਂਦਾ ਸਾਹਨੀ ਪਿੰਡ ਨੂੰ। ਉਹ ਉਹਦੀ ਦਾ ਪਹਿਲੀ ਉਡਾਰ ਆ ਬੱਚੇ ਦੀ।
ਇੱਕ ਦਾ ਹਿਲੇ ਵੱਡਾ ਛੱਡ ਦਈਏ, ਵੱਡਾ। ਉਹ ਜਾਂਦਾ ਬੱਚਾ। ਆ ਗਿਆ, ਆ ਗਿਆ, ਆ ਦੇ। ਛੇੜ Kabutar, ਛੇੜ ਇੱਥੋਂ। ਆ ਦੇ, ਆ ਗਿਆ। ਆ ਦੇ, ਆ ਦੇ। ਦੇਖੀਂ ਇੱਧਰੋਂ ਨਿਕਲ ਨਾ ਜਾਵੇ। ਉਹ ਗਿਆ ਬਈ। ਫੇਰ ਹਜੇ ਤਾਂ ਮੈਨੂੰ ਲੱਗਦਾ ਉਹ ਸਪੇਦਿਆਂ 'ਚ ਫਸੂ ਜਾ ਕੇ। ਆ ਗਿਆ। ਆਇਆ। ਲੋ ਵੀ ਬਾਬਿਓ, ਟਾਈਮ ਅੱਧੇ ਘੰਟੇ ਤੋਂ ਉੱਤੇ ਹੋ ਗਿਆ ਮੇਰੇ ਹਿਸਾਬ ਨਾਲ, ਘੰਟੇ ਦੇ ਲਗਭਗ। ਕੱਲਾ ਹੀ ਘਸੀ ਜਾਂਦਾ। ਇੱਕ ਵਾਰੀ ਲਾ ਗਿਆ ਤਾਂ ਕੋਠੀ ਤੇ ਪੈਰ, ਹਲਕੇ ਜਿਹੇ ਲਾ ਗਿਆ, ਫੇਰ ਉੜ ਗਿਆ ਬਹਿੰਦਿਆਂ ਸਾਰ ਈ। ਆ ਗਿਆ ਵੀ। ਕੋਈ ਛਤਰੀਆਂ ਨੂੰ ਤਾਂ ਮੂੰਹ ਹੀ ਨਹੀਂ ਕਰਦਾ, ਇਹ ਗਲਤ ਕਰ ਲਿਆ ਕੰਮ ਆ। ਟਾਈਮ ਹੈਗਾ ਉੜ ਜਿਆ। ਹੁਣ ਹੋਇਆ ਸਲੋ ਹਨਾ, ਹੁਣ ਮੱਠਾ ਜਿਹਾ ਹੋ ਗਿਆ। ਇਹ ਸ਼ੁਰਲੀ ਬਣਿਆ ਸੀ ਇਹ। ਆਊਗਾ ਹੁਣ। ਸਾਡਾ ਚੀਨਾ ਲਾਹੁਣ ਨੂੰ ਫੜਾ, ਚੀਨਾ ਨਹੀਂ ਬਹਿੰਦਾ ਹੁਣ, ਕੁੜੀ ਜਾਵੇ ਦਾ ਪੰਗਾ ਪਾ ਲਿਆ ਅੱਧੀ ਦੁਪਹਿਰ ਨੂੰ। ਸ਼ਾਮਾਂ ਨੂੰ ਕੰਮ ਖਰਾਬ ਕਰ ਲਿਆ ਬਈ। ਸੂਰਜ ਥੱਲੇ ਆਉਣ ਡਿਆ ਹੁਣ ਤੇ ਬੱਚਾ ਚੰਗਾ ਆ ਤੇ ਬੱਚਾ ਕੰਮ ਖਰਾਬ ਕਰੂ। ਨਾ ਉਹ ਜਾਂਦਾ। ਆ ਦੇ, ਆ ਇਹਨਾਂ ਨੇ ਬਾਬਿਆਂ ਨੇ ਕੀਤਾ ਕੰਮ। ਬਾਬਿਆਂ ਨੇ ਤਾਂ ਉੱਡਦਾ ਸੀ ਛੱਡੀਏ। ਹੈਂ ਓਏ। ਬਾਬਿਆਂ ਨੂੰ ਪਾ ਤਾ ਭੜਥੂ ਚ ਉਹਨੇ ਹੁਣ। ਉਹ ਜਿਹੜਾ ਚੀਨਾ ਲਾਹੁਣ ਨੂੰ ਛੱਡਿਆ, ਉਹ ਵੀ ਨਹੀਂ ਬਹਿੰਦਾ ਸਾਲਾ। ਉਹ ਕਿੱਧਰ ਗਿਆ? ਉਹ ਚੀਨਾ ਵੀ ਨਹੀਂ ਪਤਾ।
ਉਹ ਵੀ ਮੈਨੂੰ ਲੱਗਦਾ ਬਾਹਰ ਹੀ।
ਉਹ ਸਾਲਾ ਉਹਦੇ ਮਗਰ ਮਗਰ ਹੀ ਤੁਰਿਆ ਫਿਰਦਾ ਜਿਹੜਾ ਗਿੱਝਿਆ ਛੱਡਿਆ ਇੱਕ। ਬਾਬੇ, ਉਹ ਬੱਚਾ ਫੇਰ ਨਹੀਂ ਬੈਠਾ ਅਜੇ। ਇੱਕ ਵਾਰੀ ਉਹ ਗੁਰਦੁਆਰੇ ਤੇ ਅੱਜ ਪੈਰ ਲਾ ਗਿਆ ਬੱਚਾ, ਗਲਤੀ ਕਰ ਲਈ, ਪਤਾ ਨਹੀਂ ਹੁਣ ਘਰੇ ਆਉਂਦਾ ਜਾਂ ਨਹੀਂ ਆਉਂਦਾ। ਤੇ ਠੀਕ ਹੈ ਬਾਬਿਓ, ਦੱਸਾਂਗੇ ਅਗਲੇ ਵਲੌਗ ਦੇ ਵਿੱਚ ਵੀ ਕੀ ਬਣਦਾ ਹਨਾ। ਅੱਜ ਲੇਟ ਵੀਡੀਓ ਬਾਹਲੀ ਵੱਡੀ ਹੋ ਜਾਣੀ ਫਿਰ। ਤੇ ਮਿਲਦੇ ਆਂ ਬਾਬਿਓ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਯਾਰ।